ਹਾਂਜੀ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ, ਇੱਧਰ ਡੈਸ਼ਬੋਰਡ ਕੈਮਰਾ ਆਪਾਂ ਲਾਇਆ ਹੋਇਆ ਆ।
ਆ ਲਓ।
ਵੈਸੇ ਤਾਂ ਦੋਨੇ ਇੱਥੇ ਲਾਏ ਸੀਗੇ ਚੈੱਕ ਕਰਨ ਨੂੰ, ਤੇ ਹੁਣ ਆਪਾਂ ਲਾ ਰਹੇ ਸਾਈਡ ਵਾਲੇ ਸ਼ੀਸ਼ੇ ਦੇ ਉੱਤੇ ਕੈਮਰਾ, ਜਿਹੜਾ ਕਿ ਲੈਫਟ ਸਾਈਡ ਦਿਖਾਊਗਾ। ਇੱਕ ਸ਼ੀਸ਼ਾ ਆਪਾਂ ਇੱਥੇ ਲਾਵਾਂਗੇ, ਜਿਹੜਾ ਕਿ ਆ ਥੱਲੇ ਬੇਸ ਦਿਖਾਊਗਾ ਬੰਪ ਦਾ, ਖੱਬਾ ਪਾਸਾ ਬੰਪਰ ਦਾ, ਠੀਕ ਹੈ ਜੀ। ਤੇ ਬਾਕੀ ਲਾਉਣ ਜਾ ਰਹੇ ਆ ਹੁਣ, ਪੱਤੀ ਆਪਾਂ ਕੱਸ ਦਿੱਤੀ ਆ ਤੇ ਕੈਮਰਾ ਹੁਣ ਲਾ ਕੇ ਫਿਰ ਤੁਹਾਨੂੰ ਸਾਰਾ ਦਿਖਾਉਂਦੇ ਕਿੱਦਾਂ ਕਿੱਦਾਂ, ਕਿਵੇਂ ਕਿਵੇਂ, ਕੀ ਕੀ ਕੀਤਾ ਜਾ ਰਿਹਾ। ਇਹਨਾਂ ਖੱਬਾ ਪਾਸਾ ਸਾਰਾ ਦਿਖੂਗਾ ਜੀ ਕੈਮਰੇ ਦੇ ਵਿੱਚ। ਜਿਹੜੇ ਆਉਂਦੇ ਆ ਨਾ ਵਿੰਗੇ ਟੇਢੇ ਜਿਹੇ ਇਧਰੋਂ ਥੱਲੇ ਦੀ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਭਾਈ ਔਖਾ ਇਦਾਂ। ਟਰੱਕਾਂ ਵਾਲਿਆਂ ਨਾਲ ਬਹੁਤ ਪੰਗੇ ਲੈਂਦੇ ਲੋਕੀ। ਹੁਣ ਆਪਾਂ ਇਹੀ ਸੁਧਾਰ ਕਰਨਾ ਵੀ ਇਹਨਾਂ ਦੇ ਪੰਗੇ ਹੀ ਹਟਾਉਣੇ ਆ। ਹਾਂਜੀ।
ਕਾਹਦਾ ਹਨ?
ਹਾਂ, ਲਓ ਵੀਰ ਜੀ, ਹੋ ਗਿਆ ਸਭ।
ਯੈਸ।
ਓਕੇ ਰਿਪੋਰਟ। ਤਾਰਾਂ ਕਿੱਥੇ ਕਰ ਲੈਣੀਆਂ?
ਇਹਦੀ।
ਹੂੰ।
ਚਲੋ।
ਚਾਬੀ ਲਾ। ਓਕੇ, ਆ ਕਰੰਟ ਵਾਲੀ ਤਾਰ। ਬਸ ਠੀਕ ਆ।
ਓਕੇ ਸਰ।
ਹੁਣ ਇੱਕ ਵਾਰੀ ਸਿੱਧੇ ਫੋਨ ਨਾਲ ਬਣਾ ਦੇ ਇੱਕ ਸ਼ਾਟ ਸਿੱਧੇ ਨਾਲ।
किसका वीडियो बना रहा है?
ਹਮਾਰਾ।
अच्छा, आपका खाना बनाते हुए।
ਹਾਂ, ਕੈਮਰਾ ਲਗਾ ਰਹੇ, ਕੈਮਰਾ।
अच्छा।
ਆ ਲੈ ਫੜ ਇੱਧਰ। ਲੈ ਲੈ, ਆਕਾਸ਼ ਥੱਲੇ ਦੀ ਕਰ ਲਾ।
ਇੱਥੇ।
ਆਕਾਸ਼ ਥੱਲੇ।
ਆ ਮੈਂ ਕਰਦਾ ਹਾਂ ਮੂਹਰੇ।
ਇਹ ਨਵਾਂ ਆਪਾਂ ਹੁਣ ਫਰੰਟ ਤੇ ਲਾ ਦਿੱਤਾ, ਜਿਹੜਾ ਪੁਰਾਣਾ ਉਹ ਲਾ ਰਹੇ ਸਾਈਡ ਤੇ।
ਓਕੇ ਜੀ, ਓਕੇ।
ਤੇ ਚਾਰਜਰ ਲਾ ਕੇ ਤੇ ਇੱਥੇ ਲਾ ਦਾਂਗੇ,
ਹਾਂਜੀ।
ਇੱਧਰ ਲਾ ਦਾਂਗੇ ਹੁਣ ਚਾਰਜਰ ਲਾ ਕੇ।
ਹੈਲੋ ਡਿੰਗ ਡਿੰਗ ਪਾਈ। ਉਹਦਾ ਉਹ ਲੱਭਣਾ ਕਾਕਾ ਮੂਹਰਲਾ ਉਹ ਜੁਗਾੜ ਜਿਹਾ।
ਚਾਰਜਰ ਦਾ ਲੱਭਦਾ ਮੈਂ ਇੱਥੇ ਕਿਤੇ ਘਾਹ 'ਚ ਹੋਣਾ।
ਹੂੰ ਲਮਹਾ ਲਮਹਾ।
ਚਲੋ। ਕੀ ਟੇਪ?
ਕਾਲੀ ਤਾਰ।
ਚਲੋ।
ये आए थे हम ਛੇ ਸਵਾ ਛੇ ਵਜੇ। ਉਹ ਮਨੀਸ਼ ਨੇ ਆਉਣਾ, ਮਨੀਸ਼ ਨੇ ਹਲੇ ਯਾਰ ਦੁੱਧ ਮੰਗਾ ਲਈਏ ਉਹ ਤੋਂ ਦੁੱਧ। ਓਕੇ ਆ ਭਰਾ। ਜਿਹੜਾ ਟੈਸਟ ਮੋਟਰਸਾਈਕਲ ਵਾਲਿਆਂ ਦਾ ਉੱਥੇ ਟਰੈਕ ਤੇ ਲਿਆ ਜਾਂਦਾ, ਉਹਦਾ ਕੋਈ ਫਾਇਦਾ ਨਹੀਂ। ਇਹਨਾਂ ਦੇ ਟੈਸਟ ਇਦਾਂ ਲਓ, ਰੋਡ ਤੇ ਇਹਨਾਂ ਨੂੰ ਬਿਠਾਓ ਤੇ ਇਹਨਾਂ ਨੂੰ ਦਿਖਾਓ ਵੀ ਰੋਡ ਤੇ ਕਿੱਦਾਂ ਚੱਲਣਾ। ਹੁਸ਼ਿਆਰਪੁਰ ਤੋਂ ਫਗਵਾੜਾ ਰੋਡ ਆ, ਦੇਖੋ ਆਇਆ ਖੱਬੇ ਪਾਸੇ ਮੋਟਰਸਾਈਕਲ ਵਾਲਾ, ਦੋਨੇ ਕੈਮਰੇ ਦੀ ਵੀਡੀਓ ਚੈੱਕ ਕਰੋ। ਆਪਾਂ ਹੁਣ ਆਪਣੇ ਪਾਸੇ ਤੁਰੇ, ਸਹੀ ਮਾਇਨੇ ਤਾਂ ਇਹਨੇ ਪਾਸ ਕਰਨਾ ਸਾਨੂੰ ਰਾਈਟ ਹੈਂਡ ਸਾਈਡ ਦੀ, ਪਰ ਲੈਫਟ ਸਾਈਡ ਤੇ ਤੁਰਿਆ, ਕੀ ਕਰੀਏ।